ਆਉਣ ਵਾਲੇ ਦਿਨਾਂ ਦੇ ਵਿੱਚ ਪਨੀਰੀ ਤਿਆਰ ਕਰਨ ਦਾ ਸਮਾਂ ਜਿਹੜਾ ਲਵੇ ਆ ਜਾਣਾ ਹੈ, ਕਿਉਂਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਜ਼ਿਲ੍ਹਿਆਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੈਗਾ। ਅਤੇ ਚੰਗੀ ਪਨੀਰੀ ਆਪਾਂ ਕਿਸ ਤਰ੍ਹਾਂ ਤਿਆਰ ਕਰਨੀ ਹੈਗੀ ਆ, ਇੱਕ ਮਰਲੇ ਦੇ ਵਿੱਚ ਬੀਜ ਕਿੰਨਾ ਪਾਉਣਾ ਹੈਗਾ ਅਤੇ ਖਾਦ ਕਿੰਨੀ ਪਾਉਣੀ ਹੈਗੀ ਆ, ਕਿਉਂਕਿ ਪਨੀਰੀ ਬੀਜਣ ਤੋਂ ਬਾਅਦ kisan ਭਰਾਵਾਂ ਦੇ ਸਵਾਲ ਹੁੰਦੇ ਆ ਵੀ ਬਈ ਸਾਡੇ ਨਦੀਨ ਉੱਗਿਆ ਏ, ਸਾਡੇ ਪਨੀਰੀ ਨੇ ਘੱਟ ਜਰਮੀਨੇਸ਼ਨ ਲੈਤਾ, ਸਾਡੇ ਪਨੀਰੀ ਪੀਲੀ ਪੈ ਗਈ, ਜਮਾਂ ਹਲਦੀ ਵਰਗੀ ਹੋ ਰਹੀ ਹੈ, ਹੈ ਨਾ। ਅਤੇ 100 ਪ੍ਰੋਬਲਮਾਂ ਆ ਜਾਂਦੀਆਂ ਨੇ ਨਰਸਰੀ ਦੇ ਵਿੱਚ। ਇੱਥੇ ਬਈ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣਾ ਪੈਂਦਾ, ਕਿਉਂਕਿ ਹਰ ਸਾਲ ਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਸਾਡਾ ਮਕਸਦ ਹੈਗਾ ਜਾਣਕਾਰੀ ਦੇਣਾ। ਅਤੇ ਉਸ ਜਾਣਕਾਰੀ ਜੇ ਤੁਹਾਡੇ ਪ੍ਰੋਬਲਮ ਆਉਂਦੀ ਹੈ ਕਿ ਤਾਂ ਉਸ ਜਾਣਕਾਰੀ ਨੂੰ ਸੁਣ ਲਿਓ ਚੰਗੀ ਤਰ੍ਹਾਂ, ਕਿਸੇ ਕਾਪੀ 'ਤੇ ਲਿਖ ਲਿਓ ਅਤੇ ਪਨੀਰੀ ਦੇ ਵਿੱਚ ਉਹ ਜਿਹੜੀ ਗਲਤੀ ਤੁਸੀਂ ਨਹੀਂ ਕਰਨੀ ਹੈਗੀ। ਸਭ ਤੋਂ ਪਹਿਲਾਂ ਤਾਂ ਜਿੱਥੇ ਆਪਾਂ ਨੇ ਬਾਈ ਪਨੀਰੀ ਬੀਜਣੀ ਹੈਗੀ ਹੈ, ਹੈ ਨਾ, ਉਹਦੀ ਤਿਆਰੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ। ਜਗ੍ਹਾ ਵਧੀਆ ਹੋਵੇ, ਹਰੇ ਚਾਰੇ ਵਾਲੀ ਜਗ੍ਹਾ ਨਾ ਹੋਵੇ। ਅਤੇ ਜਿੱਥੇ ਆਪਾਂ ਪਨੀਰੀ ਬੀਜਦੇ ਹਾਂ, ਪਨੀਰੀ ਬੀਜਣ ਤੋਂ ਹਫ਼ਤਾ 10 ਦਿਨ ਪਹਿਲਾਂ, ਜਿਵੇਂ ਹੁਣ ਅੱਜ ਬਈ 2 ਮਈ ਹੋ ਗਈ, ਹੈ ਨਾ, ਵਿੱਚ kisan ਭਰਾ 5-7 ਦਿਨਾਂ ਤੱਕ ਪਨੀਰੀ ਬੀਜਣਗੇ, ਵਿੱਚ ਨੇ ਬਈ ਚਲੋ ਬੀਜ ਵੀ ਲਈ ਜਿੱਥੇ ਚਲੋ ਝੋਨੇ ਦੀ ਜਿਹੜੀ ਡੇਟ ਅਗੇਤੀ ਸੀ। ਅਤੇ ਪਨੀਰੀ ਬੀਜਣ ਤੋਂ ਪਹਿਲਾਂ ਜਿੱਥੇ ਤੁਸੀਂ ਪਨੀਰੀ ਬੀਜਣੀ ਆ, ਥਾਂ ਨੂੰ ਚੰਗੀ ਤਰ੍ਹਾਂ ਲੇਜ਼ਰ ਕਰਵਾ ਲਓ, ਸੁਹਾਗਾ ਵਗੈਰਾ ਮਾਰ ਕੇ ਐਨ ਪੱਧਰ ਕਰ ਲਓ। ਪਨੀਰੀ ਲਾਉਣ ਤੋਂ 5-7 ਦਿਨ ਪਹਿਲਾਂ ਉਹਦੇ ਵਿੱਚ ਹਲਕਾ ਫੁਲਕਾ ਪਾਣੀ ਵੀ ਛੱਡ ਲਓ, ਕਿਉਂਕਿ ਉਹਦੇ ਵਿੱਚ ਜਿੰਨਾ ਕੁ ਨਦੀਨ ਹੋਵੇਗਾ 5-7 ਦਿਨਾਂ ਦੇ ਵਿੱਚ ਉੱਗ ਆਵੇਗਾ ਅਤੇ ਪਨੀਰੀ ਦੇ ਵਿੱਚ ਜਾ ਕੇ ਘੱਟ ਪ੍ਰੋਬਲਮ ਆਵੇਗੀ। ਪਹਿਲਾ ਕੰਮ ਇਹ ਕਰਨਾ। ਦੂਸਰਾ ਕੰਮ, ਖਾਦਾਂ ਆਪਾਂ ਕਿਹੜੀਆਂ ਕਿਹੜੀਆਂ ਪਾਉਣੀਆਂ ਨੇ, ਕਿਉਂਕਿ ਨਰਸਰੀ ਦੇ ਵਿੱਚ ਖਾਦ ਪਾਉਣੀ ਬੜੀ ਜ਼ਰੂਰੀ ਹੈਗੀ ਹੈ। DAP ਦਾ ਪਰਹੇਜ਼ ਕਰ ਲਿਓ, ਕਿਉਂਕਿ DAP ਦੀ ਜਗ੍ਹਾ 'ਤੇ ਤੁਸੀਂ ਜਿਹੜੀ ਪਾਉਣੀ ਆਪਾਂ ਸਿੰਗਲ ਸੁਪਰ ਫੋਸਫੇਟ ਪਾਉਂਦੇ ਹੈਗੇ ਆ, ਉਹ ਤੁਸੀਂ ਮਰਲੇ ਦੇ ਹਿਸਾਬ ਦੇ ਨਾਲ ਪਾਉਣੀ ਹੈਗੀ। ਉਹਦੇ ਨਾਲ ਯੂਰੀਆ ਵੀ ਐਡ ਕਰਨੀ ਹੈਗੀ, ਉਹਦੇ ਨਾਲ ਤੁਸੀਂ ਨੇ ਜ਼ਿੰਕ ਵੀ ਐਡ ਕਰਨੀ ਹੈਗੀ ਹੈ, ਕਿਉਂਕਿ ਇੱਕ ਮਰਲੇ ਦੇ ਵਿੱਚ ਆਪਾਂ 2.5 ਤੋਂ 3 ਕਿੱਲੋ ਤੱਕ ਬੀਜ ਦਾ ਛਿੱਟਾ ਦਿੰਦੇ ਹੈਗੇ ਆ, ਹੈ ਨਾ। ਅਤੇ ਇੱਕ ਮਰਲੇ ਦੇ ਵਿੱਚ 2.5 ਤੋਂ 3 ਕਿੱਲੋ ਸੀਡ, ਉਹਦੇ ਵਿੱਚ ਜਿਵੇਂ ਤੁਸੀਂ ਜੇ ਯੂਰੀਆ ਦਾ ਛਿੱਟਾ ਦੇਣਾ ਹੈਗਾ, ਇੱਕ ਮਰਲੇ ਦੇ ਵਿੱਚ 160-70 ਗ੍ਰਾਮ ਯੂਰੀਆ, ਅਤੇ ਜਿਹੜੀ ਆਪਾਂ ਸੁਪਰ ਵਰਤਣੀ ਹੈਗੀ ਆ DAP ਦੀ ਜਗ੍ਹਾ 'ਤੇ, ਉਹ ਤੁਸੀਂ 3.5 ਕਿੱਲੋ ਤੋਂ ਲੈ ਕੇ 3.75 ਕਿੱਲੋ, 4 ਕਿੱਲੋ ਤੱਕ ਇੱਕ ਮਰਲੇ ਦੀ 3.5 ਕਿੱਲੋ ਜਾਂ 3.75 ਕਿੱਲੋ ਤੁਸੀਂ ਵਰਤ ਸਕਦੇ ਹੋ। ਰੂੜੀ ਦੀ ਖਾਦ ਦਾ ਪਰਹੇਜ਼ ਕਰ ਲਿਓ। ਜੇ ਤੁਸੀਂ 21% ਜ਼ਿੰਕ ਵਰਤ ਰਹੇ ਹੋ ਜਾਂ 33% ਜ਼ਿੰਕ ਵਰਤ ਰਹੇ ਹੋ, ਜੇ ਤੁਸੀਂ 33% ਜ਼ਿੰਕ ਵਰਤ ਰਹੇ ਹੋ ਇੱਕ ਮਰਲੇ ਦੇ ਵਿੱਚ ਤਾਂ 160-70 ਗ੍ਰਾਮ, ਜੇ 21% ਜ਼ਿੰਕ ਵਰਤ ਰਹੇ ਹੋ ਲਗਭਗ ਤੁਸੀਂ 200 ਗ੍ਰਾਮ ਜਾਂ ਪਾਈਆ ਤੁਸੀਂ ਵਰਤ ਸਕਦੇ ਹੋ। ਪਨੀਰੀ ਬੀਜਣ ਤੋਂ 1-2 ਦਿਨ ਪਹਿਲਾਂ ਇਹਨਾਂ ਖਾਦਾਂ ਤੁਸੀਂ ਛਿੱਟਾ ਦੇ ਕੇ ਚੰਗੀ ਤਰ੍ਹਾਂ ਤਿਆਰ ਕਰ ਸਕਦੇ ਹੋ। ਪਨੀਰੀ ਦੇ ਛਿੱਟਾ ਦੇਣ ਉਪਰੰਤ ਵੀ ਤਿਆਰੀ ਦੇ ਸਮੇਂ ਤੁਸੀਂ ਇੱਕ ਮਰਲੇ ਦੇ ਵਿੱਚ ਪਾ ਸਕਦੇ ਹੋ। ਅਤੇ ਬੀਜ ਬਈ ਜਿਹੜਾ ਮਰਜ਼ੀ ਬੀਜਣਾ ਹੈਗਾ ਹੈ ਨਾ, ਇੱਕ ਮਰਲੇ ਦੇ ਵਿੱਚ 30 ਗਜ ਹੁੰਦੇ ਆ ਹੈ ਨਾ, 3.5 ਕਰਮਾ ਇੱਕ ਪਾਸੇ, ਸੌਰੀ, 3 ਕਰਮਾ ਇੱਕ ਪਾਸੇ, 3 ਕਰਮਾ ਇੱਕ ਪਾਸੇ, ਜਿਹੜਾ ਇੱਕ ਮਰਲਾ ਪਨੀਰੀ ਦਾ ਤਿਆਰ ਹੋਣ ਦੇ ਲਈ ਜਿਹੜੀ ਜਗ੍ਹਾ ਬਣ ਜੇਗੀ। ਬੀਜ ਨੂੰ ਇੱਕ ਦਿਨ ਪਹਿਲਾਂ ਭਿਉਂ ਲਓ ਬਈ। ਪਹਿਲਾਂ ਤੁਸੀਂ ਕਿਸੇ ਟੱਬ ਦੇ ਵਿੱਚ ਭਿਉਂ ਕੇ ਬੀਜ ਨੂੰ ਹਲਕਾ ਬੀਜ ਅਲੱਗ ਕੱਢ ਲਓ, ਚੰਗਾ ਬੀਜ ਅਲੱਗ ਕੱਢ ਲਓ। ਕੋਈ ਨੂਣ ਦੀ ਵੀ ਜਗ੍ਹਾ ਜਿਹੜੀ ਤੁਹਾਨੂੰ ਲੋੜ ਨਹੀਂ, ਨੂਣ ਵਰਤਣਾ ਤੁਸੀਂ ਵਰਤ ਸਕਦੇ ਹੋ, ਵੈਸੇ ਹੀ ਹਲਕਾ ਅਤੇ ਨਿੱਗਰ ਵੀ ਅਲੱਗ ਹੋ ਜਾਂਦਾ ਹੈ। 1 ਕਿੱਲੋ ਬੀਜ ਨੂੰ ਤੁਸੀਂ 200 ਤੋਂ 3, 2 ਗ੍ਰਾਮ ਜਾਂ 3 ਗ੍ਰਾਮ ਕਿੱਲੋ ਬੀਜ ਨੂੰ ਤੁਸੀਂ ਸਪਰਿੰਟ ਜਾਂ ਜਿਹਨੂੰ 12 ਤਰੇਟ ਕਹਿੰਦੇ ਆਪਾਂ, ਜਾਂ ਜਿਵੇਂ 12 ਤਰੇਟ ਲੈ ਲਓ ਜਾਂ ਸਪਰਿੰਟ ਲੈ ਲਓ ਬਈ, ਦੋਨਾਂ ਦੇ ਵਿੱਚ ਇੱਕ ਲੈ ਲਿਓ। ਅਤੇ 1 ਕਿੱਲੋ ਬੀਜ ਨੂੰ 2 ਤੋਂ 2.5 ਗ੍ਰਾਮ ਜਿਹੜਾ ਤੁਸੀਂ ਸਪਰਿੰਟ 12 ਜਿਹੜਾ ਆਪਣਾ ਜਾਂ 12 ਤਰੇਟ ਜਾਂ ਸਪਰਿੰਟ ਲੈ ਲਓ, ਇੰਡੋਫਿਲ ਕੰਪਨੀ ਦਾ ਜਿਹੜਾ ਆਉਂਦਾ, ਉਹਦੇ ਨਾਲ ਟਰੀਟ ਕਰ ਲਓ ਚੰਗੀ ਤਰ੍ਹਾਂ। ਉਸ ਤੋਂ ਬਾਅਦ ਖੱਦਰ ਦੇ ਗੱਟੇ ਵਿੱਚ ਪਾ ਕੇ ਕਿਸੇ ਡੱਗੀ ਦੇ ਵਿੱਚ ਜਾਂ ਤੁਸੀਂ ਉਸ ਬੀਜ ਨੂੰ ਉਹਦੇ ਵਿੱਚ ਭਿਉਂ ਦਿਓ। ਜਦੋਂ ਮਾੜਾ ਮੋਟਾ ਟੰਗੂਰ ਲੱਗ ਗਿਆ, ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਪਨੀਰੀ ਦਾ ਛਿੱਟਾ ਦੇ ਦਿਓ, ਕਿਉਂਕਿ ਬਾਈ ਦੁਪਹਿਰੇ ਵੇਲੇ ਛਿੱਟਾ ਨਾ ਦਿਓ, ਜਰਮੀਨੇਸ਼ਨ ਦੀ ਦਿੱਕਤ ਆ ਜਾਂਦੀ। ਸਵੇਰੇ ਜਾਂ ਸ਼ਾਮ ਨੂੰ ਛਿੱਟਾ ਦੇ ਦਿਓ। ਉਸ ਤੋਂ ਬਾਅਦ ਨਦੀਨਾਂ ਦੇ ਲਈ ਆਪਾਂ ਜਿਵੇਂ ਆਪਾਂ ਇੱਕ ਕਨਾਲ ਦੇ ਵਿੱਚ ਛੋਟੀ ਜਿਹੀ ਪੁੜੀ ਆਉਂਦੀ ਹੈ ਇੱਕ, ਜਿਹਨੂੰ ਆਪਾਂ ਸਾਥੀ ਦਾ ਨਾਮ ਦਿੱਤਾ ਹੋਇਆ ਹੈਗਾ, 40 ਗ੍ਰਾਮ ਵਾਲਾ ਪੌਚ ਆਉਂਦਾ ਹੈਗਾ। ਇੱਕ ਕਨਾਲ ਦੇ ਵਿੱਚ ਉਹ ਪੁੜੀ ਦਾ ਜਿਹੜਾ ਛਿੱਟਾ ਆਉਂਦਾ, ਤੁਸੀਂ ਦੇਖ ਲਿਓ ਤੁਹਾਡੇ ਕਨਾਲ ਹੈ, ਅੱਧੀ ਕਨਾਲ ਹੈ, ਕਨਾਲ ਦੀ 40 ਗ੍ਰਾਮ ਦਵਾਈ ਜਿਹੜੀ ਪੈਂਦੀ ਹੈਗੀ, ਇੱਕ ਛੋਟਾ ਜਿਹਾ ਪੌਚ ਆਉਂਦਾ ਹੈਗਾ ਅਤੇ ਉਹਦਾ ਛਿੱਟਾ ਦੇ ਦੋਗੇ, ਤੁਹਾਡੇ ਨਦੀਨ ਹੋਣਗੇ ਜਿਹੜੇ ਉਹ ਜੰਮਣਗੇ ਨਹੀਂ। ਪਨੀਰੀ ਛਿੱਟਾ ਦੇਣ ਤੋਂ ਬਾਅਦ ਤੁਸੀਂ ਉਹਦਾ ਛਿੱਟਾ ਦੇ ਸਕਦੇ ਹੋ। ਪਨੀਰੀ ਦਾ ਜਦੋਂ ਛਿੱਟਾ ਬਈ ਤੁਸੀਂ ਨੇ ਦਿੱਤਾ ਹੈ ਨਾ, ਉਹਦੇ ਵਿੱਚ ਤੰਗਲੀ ਮਾਰ ਦਿਆ ਕਰੋ, ਕਿਉਂਕਿ ਮੇਰੇ ਏਰੀਏ ਦੇ ਵਿੱਚ ਤੰਗਲੀ ਜ਼ਿਆਦਾ ਮਾਰਦੇ ਆ। ਵਿੱਚ ਏਰੀਏ ਵਿੱਚ ਬਈ ਕੋਈ ਡਾਣਾ ਮਾਰ ਲੈਂਦਾ, ਕੁਛ ਮਾਰ ਲੈਂਦਾ, ਉਹਦੇ ਨਾਲ ਬਈ ਸੀਡ ਇਕੱਠਾ ਹੋ ਜਾਂਦਾ। ਜਦੋਂ ਤੁਸੀਂ ਨੇ ਸੀਡ ਦਾ ਛਿੱਟਾ ਦੇ ਲਿਆ, ਦੋ ਵਾਰੀ ਇਸ ਤਰ੍ਹਾਂ ਛਿੱਟਾ ਦੇ ਲਿਆ, ਤੰਗਲੀ ਮਾਰ ਦਿਓ, ਫਿਰ ਜਦੋਂ ਟੇਢਾ ਛਿੱਟਾ ਦੇਣਾ ਫਿਰ ਤੰਗਲੀ ਮਾਰ ਦਿਓ। ਕਹਿਣ ਦਾ ਭਾਵ ਵੀ ਤੁਸੀਂ ਦੋ ਵਾਰੀ ਚੰਗੀ ਤਰ੍ਹਾਂ ਛਿੱਟਾ ਦੇ ਲਓ, ਉਹਦੇ ਵਿੱਚ ਦੀ ਤੰਗਲੀ ਮਾਰੋ, ਸਭ ਤੋਂ ਬੈਨੀਫਿਟ ਹੈ। ਕਾਰਨ ਬਈ ਇੱਕ ਤਾਂ ਪਨੀਰੀ ਖੁੱਡਾਂ ਦੇ ਵਿੱਚ ਹੋ ਜਾਂਦੀ ਹੈ, ਪੱਟਣੀ ਸੌਖੀ ਹੈਗੀ ਹੈ, ਠੀਕ ਹੈ, ਕੱਲਾ ਕੱਲਾ ਬੀਜ ਖਿੰਡ ਜਾਂਦਾ। ਨਹੀਂ ਬੀਜ ਬਈ ਕਿਤੇ ਨਾ ਕਿਤੇ ਇਕੱਠਾ ਹੋ ਜਾਂਦਾ, ਫਿਰ ਪਨੀਰੀ ਕਿਤੇ ਜ਼ਿਆਦਾ ਸੰਘਣੀ, ਕਿਤੇ ਜ਼ਿਆਦਾ ਵਿਰਲੀ, ਫਿਰ ਆਪਣੇ ਜਿਹੜੀ ਪਨੀਰੀ ਲਾਉਣ ਦੇ ਲਈ ਆਪਾਂ ਨੂੰ ਕਿਤੇ ਨਾ ਕਿਤੋਂ ਪੱਟਣ ਦਾ ਫਿਰ ਪ੍ਰਬੰਧ ਕਰਨਾ ਪੈਂਦਾ। ਕਹਿਣ ਦਾ ਮਤਲਬ ਬਈ ਇਹ ਗੱਲਾਂ ਹਰ ਸਾਲ ਹੀ ਆਪਣੇ ਕਿਸਾਨ ਭਰਾਵਾਂ ਨੂੰ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਹੈਗੀਆਂ ਨੇ। ਲੋਹੇ ਦੀ ਕਮੀ ਉੱਥੇ ਆਉਂਦੀ ਹੈਗੀ ਜਿੱਥੇ ਪਾਣੀ ਘੱਟ ਖੜ੍ਹਦਾ। ਜਿੱਥੇ ਤੁਸੀਂ ਪਨੀਰੀ ਬੀਜਦੇ ਹੋ, ਜੇ ਤੁਹਾਡੇ ਉੱਥੇ ਪਾਣੀ ਘੱਟ ਖੜ੍ਹਦਾ ਹੈਗਾ, ਲੋਹੇ ਦੀ ਕਮੀ ਉੱਥੇ ਹੀ ਆਉਂਦੀ ਹੈ ਜਿੱਥੇ ਪਾਣੀ ਘੱਟ ਖੜ੍ਹਦਾ।
ਇੱਕ ਦੋ ਦਿਨ ਪਹਿਲਾਂ, ਪਨੀਰੀ ਬੀਜਣ ਤੋਂ ਪਹਿਲਾਂ ਉਸ ਜਗ੍ਹਾ ਦੇ ਵਿੱਚ ਪਾਣੀ ਦੀ ਭਰ ਲਓ ਮਾੜਾ ਮੋਟਾ, ਉਹਦੇ ਵਿੱਚ ਜਾਂ ਟੱਕ ਮਾਰ ਦਿਓ ਜਾਂ ਜਿਵੇਂ ਆਪਾਂ ਜਾਂ ਕੱਦੂ ਦੀ ਤਰ੍ਹਾਂ ਕਰ ਲਓ। ਉਹਦੇ ਵਿੱਚ 5-4 ਘੰਟੇ ਜੇ ਪਾਣੀ ਖੜ੍ਹਾ ਲਓਗੇ, ਖੜ੍ਹਾਉਣ ਤੋਂ ਬਾਅਦ ਤੁਸੀਂ ਉਹਦੇ ਵਿੱਚ ਛਿੱਟਾ ਦੇ ਲਓਗੇ, ਤੁਹਾਡੇ ਲੋਹੇ ਦੀ ਕਮੀ ਘੱਟ ਆਵੇਗੀ, ਪਰ ਆਵੇਗੀ ਤਾਂ ਜ਼ਰੂਰ। ਪਰ ਜਿਹੜੀ ਜਗ੍ਹਾ 'ਤੇ ਪਨੀਰੀ ਬੀਜ ਲਈ, ਉੱਥੇ ਪਾਣੀ ਜਮੀ ਨਹੀਂ ਖੜ੍ਹਦਾ। ਆਹ ਕੰਮ ਤੁਸੀਂ ਕੱਦੂ ਵਾਲਾ ਕੰਮ ਜਿਹੜਾ ਜ਼ਰੂਰ ਕਰ ਲਿਓ। ਅਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ।